ਕਿ ਪਿਆ ਤੁਹਾਨੂੰ ਪਤਾ ਵਿੱਚ ਹੜ੍ਹ ਹੁੜ ਵੀ ਆਏ, ਬਾਰਿਸ਼ਾਂ ਵੀ, ਅੱਜ ਵੀ ਮੌਸਮ ਹੜ੍ਹ, ਮਤਲਬ ਇਹ ਕੋਈ ਮੌਸਮ ਠੰਡਾ ਆ ਜੇ, ਠੀਕ ਹੈ ਨਾ, ਖੁੱਲ੍ਹ ਕੇ ਸਰਦੀ ਵੀ ਪਈ ਆ ਜਦੋਂ, ਇਸ ਕਰਕੇ ਕੋਈ ਵੀ ਕੰਮ ਆ ਜੇ ਇੱਦਾਂ ਦੀ ਕੋਈ ਡਿਲੇ ਹੁੰਦੀ ਤਾਂ ਡਿਊ ਟੂ ਵੈਦਰ ਜਾਂ ਡਿਊ ਟੂ ਕੋਈ ਆਫਿਸ ਦੇ ਕੰਮ, ਪਰ ਸਾਡੇ ਸਰਕਾਰ ਵੱਲੋਂ ਜਾਂ ਕਾਰਪੋਰੇਸ਼ਨ ਵੱਲੋਂ ਕੋਈ ਡਿਲੇ ਨਹੀਂ, ਸਿਰਫ ਮੌਸਮ ਦੀ ਖਰਾਬੀ ਕਰਕੇ ਜਿਹੜਾ ਦੋ ਮਹੀਨੇ ਲੇਟ ਹੋਇਆ ਉਹ ਅਸੀਂ ਕਰ ਦੇਣਾ। ਪਹਿਲੀ ਗੱਲ ਤਾਂ ਯਾਰ ਡੀ ਪੀ ਆਰ ਐਸਟੀਮੇਟ ਹੀ ਮੇਰੀ ਮੈਂ ਮੈਂ ਬਣਵਾਇਆ ਫਸਟ ਆਫ ਆਲ ਜਿਹੜਾ ਕਹਿ ਰਹੇ ਆ, ਠੀਕ ਆ।
ਉਹ ਸਰ, ਉਹ ਕਹਿੰਦੇ ਸਾਰੇ ਕੰਮ ਲੇਟ ਹੋਏ ਨੇ ਕਹਿੰਦੇ।
ਯਾਰ ਇੱਕ ਮਿੰਟ, ਇੱਕ ਕੰਮ ਲੇਟ ਹੋਏ ਨੇ, ਜਿਹੜੀ ਹੁਣ ਕਿਹੜੇ ਕੰਮ ਦੀ ਗੱਲ ਕਰੋ ਅਸੀਂ ਡੈਫੀਨੇਸ਼ਨ ਦਿੰਦੇ ਆ ਉਹਦੀ।
ਉਹ ਸਰ, ਆਰਯੂਬੀ ਦੀ ਵੀ ਉਹਨਾਂ ਨੇ ਕਿਹਾ ਜੀ, ਆਰਯੂਬੀ ਉਹ ਕਹਿੰਦੇ ਕਦੇ ਵੀ।
ਇੱਕ ਮਿੰਟ ਇੱਕ ਮਿੰਟ, ਅੱਛਾ ਆਰਯੂਬੀ ਲੇਟ ਹੋਇਆ ਨਾ, ਤੁਸੀਂ ਕਹਿੰਦੇ ਹੋ ਨਾ ਆਰਯੂਬੀ ਲੇਟ ਹੋਇਆ,
ਤੁਸੀਂ ਦੱਸੋ ਸਰ, ਹੋਇਆ ਕਿ ਨਹੀਂ ਹੋਇਆ? ਕਿੰਨੀ ਵਾਰੀ ਐਕਸਟੈਂਡ ਕੀਤਾ ਗਿਆ?
ਇੱਕ ਮਿੰਟ ਕਿਹਦੇ ਕਰਕੇ ਹੋਇਆ ਉਹ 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 ਵੀ ਮੈਂ ਫਾਈਲ ਕੱਢ ਲੈਣਾ, ਇੱਥੇ ਪਈ ਹੋਣੀ ਆ, ਜੇ ਮੈਨੂੰ ਪੰਜ ਮਿੰਟ ਕੈਮਰੇ ਬੰਦ ਕਰੋ ਮੈਂ ਫਾਈਲ ਕੱਢ ਕੇ ਉਹਦਾ ਤੁਹਾਨੂੰ ਰਿਕਾਰਡ।
ਤੁਸੀਂ ਸਰ, ਤੁਸੀਂ ਦੱਸੋ ਪਲੀਜ਼। ਆਰਓਬੀ ਦੀ ਉਹ ਵੈਸੇ ਹੀ ਦੱਸ ਦਿਓ ਸਰ।
ਭਾਈ ਸਾਹਿਬ ਉਹ ਜਦੋਂ ਮਾਣਯੋਗ ਸਾਡੇ ਪੁਰਾਣੇ ਸਿਪਾਹ ਸਲਾਰ ਸੀ ਇੱਥੋਂ ਦੇ ਹਲਕੇ ਦੇ, ਠੀਕ ਹੈ, ਉਹਨਾਂ ਨੂੰ ਇਲਾਕੇ ਵਾਲਿਆਂ ਨੇ ਇੱਕ ਚਿੱਠੀ ਦਿੱਤੀ ਸੀ ਕਿ ਜੀ ਸਾਡਾ ਪੁਲ ਕਿੰਨੇ ਮੀਟਰ ਅੱਗੇ ਜਾਵੇ ਜੀ,
ਹਾਂਜੀ ਹਾਂਜੀ ਹਾਂਜੀ।
ਉਹਦੇ 'ਚ ਇਹ ਸੀਗਾ ਜੀ, ਜਿਹੜੀ ਪੁਲ ਦੀ ਮੈਕਸਿਮਮ ਹਾਈਟ ਸੀਗੀ, ਜਿਹਨੂੰ ਅਸੀਂ ਮੈਕਸਿਮਮ ਵਰਟੀਕਲ ਕਲੀਅਰੈਂਸ ਕਹਿੰਦੇ ਆ ਇਨ ਟੈਕਨੀਕਲ ਟਰਮੀਨੋਲੋਜੀ, ਉਹ ਹੀਰੋ ਬੇਕਰੀ ਚੌਕ ਸੀਗਾ। ਉੱਥੋਂ ਤੁਹਾਡੀ ਜਿਹੜੀ ਗੱਡੀਆਂ ਦੀ ਆਵਾਜਾਈ ਸਮੂਥ ਫੈਸਿਲਿਟੇਸ਼ਨ ਵਾਸਤੇ ਸੀਗਾ। ਉਸ ਤੋਂ ਬਾਅਦ ਉਹਦੀ ਜਿਹੜੀ ਮੈਕਸਿਮਮ ਹਾਈਟ ਹੈ, ਉਹ ਪੁਲ ਆ ਰਿਹਾ ਤੇ ਉਸ ਤੋਂ ਬਾਅਦ ਉਹ ਪੁਲ ਥੱਲੇ ਨੂੰ ਜਾਣਾ ਸੀਗਾ, ਡਿਸੈਂਡ ਕਰਨਾ ਸੀਗਾ। ਲੇਕਿਨ ਕੁਝ ਰਿਪਰੈਜ਼ੈਂਟੇਸ਼ਨ ਦਿੱਤੀਆਂ ਗਈਆਂ, ਜਿੱਦਾਂ ਜਨਾਬ ਨੇ ਅਹ, ਹੁਣੇ ਤੁਹਾਨੂੰ ਦੱਸਿਆ, ਉਹਦੀ ਵਜ੍ਹਾ ਨਾਲ ਥੋੜ੍ਹੀ ਜਿਹੀ ਅੱਗੇ ਜਾ ਕੇ ਇੱਕ ਰੋਡ ਕੋਚਰ ਮਾਰਕੀਟ ਨੂੰ ਜਾਂਦੀ ਹੈ। ਉਹ ਉਹਨਾਂ ਨੇ ਬੇਸਿਕਲੀ ਪੁਲ ਉਹ ਡਿਸੈਂਡ ਕਰਨਾ ਸੀਗਾ, ਡਾਊਨ ਹੋਣਾ ਸੀਗਾ, ਉਹ ਉੱਥੇ ਉਹਦੀ ਹਾਈਟ ਕਾਫੀ ਘੱਟ ਰਹਿਣੀ ਸੀ, ਜਦ ਕਿ ਉਹੀ ਹਾਈਟ, ਜਿੰਨੀ ਹਾਈਟ ਉਹ ਹੀਰੋ ਬੇਕਰੀ ਚੌਕ ਤੇ ਸੀਗੀ, ਉਨੀ ਹਾਈਟ ਹੀ ਉਹਨਾਂ ਨੇ ਉਸ ਹੀਰੋ ਆਪਣਾ ਕੋਚਰ ਮਾਰਕੀਟ ਚੌਕ ਤੱਕ ਬਰਕਰਾਰ ਰੱਖੀ। ਹੁਣ ਉਹਦੇ 'ਚ ਬੇਸਿਕਲੀ ਇਹਦੀ ਥੰਬ ਰੂਲ ਹੁੰਦਾ ਜੀ ਇੱਕ is to three. ਜੇ ਤੁਸੀਂ ਇੱਕ ਫੁੱਟ ਅਹ, ਮਤਲਬ ਡ- ਅਹ, ਥੱਲੇ ਕਰਨਾ ਹੈ ਪੁਲ ਵਰਟੀਕਲੀ, ਤੇ ਕਮ ਸੇ ਕਮ ਤੁਹਾਨੂੰ ਤਿੰਨ ਫੁੱਟ ਅੱਗੇ ਜਾਣਾ ਪਏਗਾ। ਉਹਦੀ ਵਜ੍ਹਾ ਨਾਲ ਟੋਟਲ ਉਨਾਸੀ ਮੀਟਰ ਪੁਲ ਅੱਗੇ ਸਾਡਾ ਵੱਧ ਗਿਆ ਜੀ, ਜਿਹੜਾ ਕਿ ਪਿੱਛੇ ਆਣਾ ਸੀਗਾ। ਹੁਣ ਜਿਸ ਵੇਲੇ ਉਹ ਥੋੜਾ ਜਿਹਾ ਪਹਿਲਾਂ ਜਿਹੜੇ ਜਿੱਥੇ ਖਤਮ ਹੋਣਾ ਸੀਗਾ ਪੁਲ, ਜੇ ਉਸ ਹਿਸਾਬ ਨਾਲ ਚੱਲਦਾ ਤਾਂ ਪੁਲ ਇੱਕ ਪਾਰਟਿਕੂਲਰ ਜਗ੍ਹਾ ਤੇ ਖਤਮ ਹੋ ਜਾਣਾ ਸੀ। ਜਿਸ ਵੇਲੇ ਉਹ ਐਕਸਟੈਂਡ ਹੋ ਗਿਆ ਤੇ ਉੱਥੇ ਦੇ ਲੋਕਾਂ ਨੇ ਰਿਪਰੈਜ਼ੈਂਟੇਸ਼ਨ ਦਿੱਤੀ ਵੀ ਸਾਨੂੰ ਵਰਟੀਕਲ ਕਲੀਅਰੈਂਸ ਇੱਥੇ ਥੋੜੀ ਹੋਰ ਦਿੱਤੀ ਜਾਵੇ, ਜਿੱਥੇ ਹੁਣ ਪੁਲ ਡਿਸੈਂਡ ਹੋ ਰਿਹਾ ਸੀ, ਜਿੱਥੇ ਪੁਲ ਉਹ ਥੱਲੇ ਜਾ ਰਿਹਾ ਸੀਗਾ। ਉਸ ਪੁਲ ਦਾ ਉਸ ਚੀਜ਼ ਦਾ ਫੈਸਲਾ ਲੈਣ ਲਈ ਕਮ ਸੇ ਕਮ ਅਠਾਰਾਂ ਮਹੀਨੇ ਲੱਗ ਗਏ ਜੀ, ਜਿਹਦੀ ਵਜ੍ਹਾ ਨਾਲ ਉਹ ਪੁਲ ਡਿਲੇ।
ਕਿਹਦੇ ਕਰਕੇ ਹੋਇਆ?
ਉਹ ਸਰ ਮਾਹਰ ਉਹੀ ਨਹੀਂ, ਉਹ ਦੇਖੋ ਵਿਭਾਗੀ ਅਧਿਕਾਰੀ ਤਾਂ ਉਹੀ ਸਰ, ਮੈਂ ਤਾਂ ਅਸੀਂ ਤੁਹਾਡੀ ਗੱਲ ਨਹੀਂ ਕਰਦੇ, ਅਧਿਕਾਰੀ ਉਹੀ ਨੇ, ਇੰਜੀਨੀਅਰ ਉਹੀ ਨੇ ਜੀ।
ਉਹਨਾਂ ਕਰਕੇ। ਇੱਕ ਯਾਰ ਮੇਰੀ ਇੱਕ ਮਿੰਟ ਗੱਲ ਸੁਣੋ, ਨਹੀਂ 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 ਮੇਰੀ ਗੱਲ ਨਹੀਂ ਕਰਦੇ, ਮੈਂ ਤਾਂ ਇੱਕ ਮਿੰਟ ਇੱਕ ਮਿੰਟ, ਪਰ ਮਿਹਨਤ ਤਾਂ ਅਸੀਂ ਕਰਦੇ ਰਹੇ ਨਾ, ਤਾਂ ਹੀ ਪੁਲ ਚੱਲੇ ਨੇ। ਪਹਿਲੀ ਗੱਲ ਜੇ ਇਹ ਦਸ ਸਾਲ ਸੀਗੇ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਇੱਕੀ ਇੱਕੀ ਬਾਈ ਤੱਕ ਸੀ, ਇਹ ਕਿੰਨੇ ਸਾਲ ਹੋ ਗਏ? ਅੱਠ ਦਸ ਸਾਲ ਹੀ ਹੋ ਗਏ ਨਾ ਜੀ, ਅੱਠ ਅੱਠ ਸਾਲ ਹੋ ਗਏ ਨਾ ਜੀ। ਅੱਠ ਸਾਲ 'ਚ ਜੇ ਇਹ ਦੋ ਪੁਲ ਹੀ ਨਹੀਂ ਚਲਾ ਸਕੇ, ਠੀਕ ਹੈ, ਸਟੈਟਿਕ ਟਰੈਕ ਨਹੀਂ ਬਣਾ ਸਕੇ, ਇਹ ਦੱਸੋ ਤੇ ਕਸੂਰ ਕਿਹਦਾ ਜੀ? ਨੈਗਲੀਜੈਂਸੀ ਕਿਹਨਾਂ ਦੀ ਹੈ? ਅਸੀਂ ਤਾਂ ਕੰਮ ਕਰ ਰਹੇ ਹਾਂ, ਅਸੀਂ ਤਾਂ ਔਨ ਰਿਕਾਰਡ ਹਰ ਚੀਜ਼। ਇਹ ਮੇਰੀ ਮੈਂ ਆਪਣੀ ਟੈਨਿਓਰ ਸ਼ੁਰੂ ਕਰਾਇਆ ਕੰਮ, ਆਪਣੀ ਟੈਨਿਓਰ 'ਚ ਖਤਮ ਕਰ ਰਿਹਾ। ਔਰ ਦੇਖੋ ਕੰਮ ਕਿੰਨੀ ਤੇਜ਼ੀ ਨਾਲ ਚੱਲ ਰਿਹਾ ਔਰ ਵਰਕ ਕੁਆਲਿਟੀ ਦੇਖ ਲਓ, ਜਿਸ ਤੋਂ ਮਰਜ਼ੀ ਚੈੱਕ ਕਰਾਓ, ਜਿਹੜੀ ਮਰਜ਼ੀ ਥਰਡ ਪਾਰਟੀ ਲਿਆਓ, ਭਾਵੇਂ ਕਿਸੇ ਤੋਂ ਲਿਆ ਕੇ ਤੁਸੀਂ ਇੱਕ ਇੱਕ ਮਟੀਰੀਅਲ ਚੈੱਕ ਕਰੋ। ਮੈਂ ਤਾਂ ਚੈਲੰਜ ਨਹੀਂ ਤੁਹਾਡੇ ਕੈਮਰੇ ਦੇ ਮੂਹਰੇ ਬੋਲ ਰਿਹਾ, ਕਿਉਂਕਿ ਅਸੀਂ ਆਪਣੇ ਸ਼ਹਿਰ ਨੂੰ ਪਿਆਰ ਕਰਦੇ ਹਾਂ, ਕਿਉਂਕਿ ਸ਼ਹਿਰ ਨੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਲੋਕਾਂ ਦੀ ਸੇਵਾ ਕਰੀਏ ਤੇ ਸਾਡਾ ਫਰਜ਼ ਬਣਦਾ ਅਸੀਂ ਸ਼ਹਿਰੀਆਂ ਦੀ, ਆਪਣੇ ਲੁਧਿਆਣਵੀ ਦੇ ਉਹਨਾਂ ਦੀ ਭਾਵਨਾਵਾਂ ਦਾ ਖਿਲਵਾੜ ਨਾ ਕਰਦੇ ਹੋਏ ਉਹਨਾਂ ਦੀ ਹਰ ਇੱਕ ਮਰਿਆਦਾ ਨੂੰ ਅਸੀਂ ਕਾਇਮ ਰੱਖੀਏ ਔਰ ਉਹਨਾਂ ਦੇ ਹਰ ਇੱਕ ਮਤਲਬ ਜਿਹੜੇ ਵੀ ਸਾਡੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਸਾਡੇ ਮੋਢਿਆਂ ਤੇ ਪਾਈਆਂ ਨੇ, ਅਸੀਂ ਉਹਨੂੰ ਪੂਰੀਆਂ ਕਰੀਏ।